ਸਤਿ ਸ਼੍ਰੀ ਅਕਾਲ, ਹਮਦਰਦ ਟੀਵੀ ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਗੁਰਜੀਤ ਕੌਰ। ਲੈ ਕੇ ਹਾਜ਼ਰ ਹਾਂ ਜੀ ਤੁਹਾਡਾ ਆਪਣਾ ਖਾਸ ਹਮਦਰਦ ਇਮੀਗ੍ਰੇਸ਼ਨ ਮੈਟਰਸ ਪ੍ਰੋਗਰਾਮ, ਜਿਸ ਦੇ ਵਿੱਚ ਇਮੀਗ੍ਰੇਸ਼ਨ ਸੰਬੰਧੀ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਦੇ ਹਾਂ ਤੇ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਵੀ ਇਮੀਗ੍ਰੇਸ਼ਨ ਦੀਆਂ ਲੇਟੈਸਟ ਅਪਡੇਟਸ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਇਮੀਗ੍ਰੇਸ਼ਨ ਦੇ ਵਿੱਚ ਕਈ ਵੱਡੇ ਵੱਡੇ ਬਦਲਾਅ ਨੇ ਜਿਹੜੇ ਹਰ ਹਫਤੇ ਹੀ, ਹਰ ਰੋਜ਼ ਸੁਣਨ ਨੂੰ ਮਿਲਦੇ ਨੇ। ਇਮੀਗ੍ਰੇਸ਼ਨ ਮਿਨਿਸਟਰ ਮਾਰਕ ਮਿਲਰ ਦੇ ਵੱਲੋਂ ਵੀ ਅਨਾਉਂਸਮੈਂਟਸ ਕੀਤੀਆਂ ਜਾਂਦੀਆਂ ਨੇ ਤੇ ਇਸ ਦੇ ਨਾਲ ਹੀ ਜੇਕਰ ਤੁਹਾਡਾ ਕੋਈ ਇਮੀਗ੍ਰੇਸ਼ਨ ਸੰਬੰਧੀ ਕਿਸੇ ਵੀ ਤਰ੍ਹਾਂ ਦਾ ਕੋਈ ਸਵਾਲ ਹੋਵੇਗਾ, ਤੁਸੀਂ ਜ਼ਰੂਰ ਸਾਡੇ ਅੱਜ ਦੇ ਇਸ ਲਾਈਵ ਪ੍ਰੋਗਰਾਮ ਦੇ ਵਿੱਚ ਕਾਲ ਕਰ ਸਕਦੇ ਹੋ। ਕਾਲ ਕਰਨ ਦੇ ਲਈ ਨੰਬਰ ਤੁਹਾਡੀ ਸਕਰੀਨ ਦੇ ਨੀਚੇ ਫਲੈਸ਼ ਹੋ ਰਿਹਾ ਹੈ, ਛੇ ਚਾਰ ਸੱਤ ਤਿੰਨ ਛੇ ਛੇ ਸੱਤ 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 ਸੱਤ। ਤੇ ਤੁਹਾਡੇ ਸਵਾਲਾਂ ਦੇ ਜਵਾਬ ਦੇਣ ਦੇ ਲਈ ਮੇਰੇ ਨਾਲ ਅੱਜ ਸਟੂਡੀਓ ਦੇ ਵਿੱਚ ਆਈਸੀਸੀ ਇਮੀਗ੍ਰੇਸ਼ਨ ਤੋਂ ਮੰਨੂ ਦੱਤਾ ਜੀ ਮੌਜੂਦ ਨੇ, ਜੋ ਤੁਹਾਡੇ ਸਵਾਲਾਂ ਦੇ ਜਵਾਬ ਦੇਣਗੇ। ਤੇ ਇਸ ਦੇ ਨਾਲ ਹੀ ਲੇਟੈਸਟ ਅਪਡੇਟਸ ਦੇ ਨਾਲ ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਜੀ, thank you very much. ਸਭ ਤੋਂ ਪਹਿਲਾਂ ਤਾਂ ਤੁਹਾਨੂੰ ਤੇ ਸਾਰੇ ਵਿਊਅਰਸ ਨੂੰ ਆਈਸੀਸੀ ਇਮੀਗ੍ਰੇਸ਼ਨ ਦੀ ਸਮੁੱਚੀ ਟੀਮ ਵੱਲੋਂ, ਐਮਡੀ ਮਨੂ ਦੱਤਾ ਨਾਲ ਡੀ ਰਿਪੋਰਟਰ ਵੱਲੋਂ ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ and thank you very much for having us on air.
ਜੀ, ਤੇ ਸਰ, ਇਮੀਗ੍ਰੇਸ਼ਨ ਦੇ ਵਿੱਚ ਲਗਾਤਾਰ ਕਾਫੀ ਵੱਡੇ ਵੱਡੇ ਜਿਹੜੇ ਚੇਂਜਸ ਹੋ ਰਹੇ ਨੇ, ਹਰ ਰੋਜ਼ ਹੀ ਕੁਛ ਨਾ ਕੁਛ ਇਮੀਗ੍ਰੇਸ਼ਨ ਦੇ ਵਿੱਚ ਸੁਣਨ ਨੂੰ ਮਿਲਦਾ। ਜਿਵੇਂ ਪਿਛਲੇ ਕਈ ਸਮੇਂ ਤੋਂ ਆਪਾਂ ਗੱਲ ਵੀ ਕਰ ਰਹੇ ਸੀ, ਇਮੀਗ੍ਰੇਸ਼ਨ 'ਚ ਚੇਂਜਸ ਹੋਣਗੇ ਤਾਂ ਉਹਦਾ ਅਸਰ ਕਿਤੇ ਨਾ ਕਿਤੇ ਦੇਖਣ ਨੂੰ ਮਿਲੇਗਾ ਕਾਲਜਸ ਦੇ ਉੱਪਰ ਵੀ। ਤਾਂ ਰੀਸੈਂਟਲੀ ਸ਼ੈਰੀਡਨ ਕਾਲਜ ਦੇ ਵੱਲੋਂ ਵੀ ਆਪਣੇ ਪ੍ਰੋਗਰਾਮਸ ਬੰਦ ਕਰਨ ਦੀ ਅਨਾਉਂਸਮੈਂਟ ਕੀਤੀ ਗਈ ਹੈ। ਇਹਨੂੰ ਲੈ ਕੇ ਕੀ ਕਹਿਣਾ ਚਾਹੋਗੇ?
ਅ, ਗੁਰਜੀਤ, ਇਹ ਇਕੱਲੇ ਸ਼ੈਰੀਡਨ ਕਾਲਜ ਦਾ ਇਸ਼ੂ ਨਹੀਂ ਹੈਗਾ, ਇਹ ਬੇਸਿਕਲੀ ਕਾਫੀ ਸਾਰੇ ਕਮਿਊਨਿਟੀ ਕਾਲਜਸ ਦਾ ਇਸ਼ੂ ਹੈਗਾ ਇਸ ਟਾਈਮ ਤੇ, because ਜਨਵਰੀ ਦੇ ਵਿੱਚ ਜਦੋਂ ਅਨਾਉਂਸਮੈਂਟਸ ਕੀਤੀਆਂ ਗਈਆਂ ਸੀਗੀਆਂ ਕਿ ਪਾਰਟਨਰਸ਼ਿਪਸ ਕਾਲਜਸ ਵਾਲੀਆਂ ਵਰਕ ਨਹੀਂ ਕਰਨਗੀਆਂ, ਤੇ ਜਿਹੜੇ ਲੋਕਲ ਪਾਰਟਨਰਡ ਕਾਲਜਸ ਸੀਗੇ ਕਮਿਊਨਿਟੀ ਕਾਲਜਸ ਦੇ, ਖਾਸ ਕਰ ਜੀਟੀਏ ਦੇ ਅੰਦਰ ਜਾਂ ਗ੍ਰੇਟਰ ਵੈਂਕੂਵਰ ਦੇ ਅੰਦਰ, ਉਹ ਉਹਨਾਂ ਨੂੰ ਬੜਾ ਇੰਪੈਕਟ ਲੈਣਾ ਪਿਆ ਸੀਗਾ।
ਜੀ।
ਤੇ May was technically their last session ਕਿ ਉਹ ਬੱਚੇ ਉੱਥੇ ਪੜ੍ਹ ਸਕਣ ਜਿਨ੍ਹਾਂ ਨੂੰ ਪੋਸਟ ਗ੍ਰੈਡ ਵਰਕ ਪਰਮਿਟ ਮਿਲਣਾ ਹੈਗਾ।
ਜੀ।
ਹੁਣ ਉਹ ਚੇਂਜਸ ਦੇ ਨਾਲ ਉਹ ਜਿਹੜੇ ਪ੍ਰਾਈਵੇਟ ਕੈਂਪਸਸ ਸੀ, ਉਹਨਾਂ ਨੂੰ ਧੱਕਾ ਲੱਗ ਗਿਆ ਸੀਗਾ। ਉਸ ਤੋਂ ਬਾਅਦ ਸਟਰੀਮਸ ਕਿ ਨਵੀਆਂ ਅਨਾਉਂਸ ਕੀਤੀਆਂ ਗਈਆਂ ਕਿ ਪੰਜ ਸਟਰੀਮਸ ਹੀ ਹੋਣਗੀਆਂ ਜਿਨ੍ਹਾਂ ਦੇ ਵਿੱਚ ਤੁਹਾਨੂੰ ਵਰਕ ਪਰਮਿਟ ਮਿਲੇਗਾ।
ਬਿਲਕੁਲ।
ਸੋ ਉਹ ਸਟਰੀਮਸ ਕਿਹੜੀਆਂ ਸੀਗੀਆਂ? ਸਟੈਮ ਦੀਆਂ ਸਟਰੀਮ ਸੀਗੀਆਂ, science, technology, engineering and mathematics, ਟ੍ਰੇਡਸ ਦੀਆਂ, ਹੈਲਥ ਕੇਅਰ ਦੀਆਂ, ਟਰਾਂਸਪੋਰਟੇਸ਼ਨ ਦੀਆਂ ਐਂਡ ਐਗਰੀਕਲਚਰ ਦੀਆਂ।
ਜੀ।
ਸੋ ਉਹ ਪੰਜ ਸਟਰੀਮਸ ਤੋਂ ਦੇ ਵਿੱਚ ਨੌਂ ਸੌ ਛਿਆਹਠ ਕੋਰਸਸ ਆਇਡੈਂਟੀਫਾਈ ਕੀਤੇ ਗਏ ਸੀ, ਨੌਂ ਸੌ ਛਿਆਸਠ ਕੋਰਸਸ, ਜਿਨ੍ਹਾਂ ਦੇ ਵਿੱਚ ਪੜ੍ਹ ਕੇ ਬੱਚੇ ਕੁਆਲੀਫਾਈ ਕਰਨਗੇ ਪੋਸਟ ਗ੍ਰੈਡ ਵਰਕ ਪਰਮਿਟ ਨੇ।
ਹੁਣ ਹੋਇਆ ਕੀ ਕਿ ਇੱਕਦਮ ਇੰਟਰਨੈਸ਼ਨਲ ਸਟੂਡੈਂਟਸ ਦੇ ਨੰਬਰ ਵੀ ਘਟਾ ਦਿੱਤੇ ਗਏ, ਕਿ ਉਹ ਟਾਰਗੇਟ ਜਿਹੜਾ ਸੀਗਾ, ਜਿਹੜੇ ਟਾਰਗੇਟਸ ਵੱਡੇ ਨੰਬਰ ਤੇ ਰੀਚ ਕਰ ਰਹੇ ਸੀ, ਉਹਨਾਂ ਨੂੰ ਡਰਾਸਟਿਕਲੀ ਕੱਟ ਕਰ ਦਿੱਤਾ ਗਿਆ, ਨਾ ਕਿ ਦੋ ਹਜ਼ਾਰ ਚੌਵੀ ਵਾਸਤੇ ਪਰ ਦੋ ਹਜ਼ਾਰ ਪੱਚੀ, ਦੋ ਹਜ਼ਾਰ ਛੱਬੀ ਵਾਸਤੇ ਵੀ।
ਬਿਲਕੁਲ। ਜੀ।
ਸੋ ਐਂਡ ਅੱਗੇ ਅਗਲੇ ਦੋ ਸਾਲਾਂ ਦੀਆਂ ਜਿਹੜੇ ਪ੍ਰੋਜੈਕਸ਼ਨਸ ਦਿੱਤੀਆਂ ਗਈਆਂ, ਉਹ ਹੋਰ ਘਟਾ ਕੇ ਨੰਬਰਸ ਦਿੱਤੀਆਂ ਗਈਆਂ ਹੈਗੀਆਂ।
ਜੀ।
ਸੋ ਹੁਣ ਕਾਲਜਸ ਜਿਹੜੀਆਂ ਅ, ਜਿਨ੍ਹਾਂ ਨੇ ਇੰਨੇ ਵੱਡੇ ਵੱਡੇ ਕੈਂਪਸਸ ਖੋਲ੍ਹੇ ਸੀਗੇ, ਅ, ਉਹਨਾਂ ਨੇ ਐਂਟੀਸਪੇਟ ਕਰਦਿਆਂ ਹੋਇਆਂ ਰਿਕਰੂਟਮੈਂਟਸ ਟੀਚਰਸ ਦੀਆਂ, ਇੰਸਟ੍ਰਕਟਰਸ ਦੀਆਂ ਕਰ ਲਈਆਂ ਸੀ, ਸਪੋਰਟ ਸਟਾਫ ਦੀਆਂ ਕਰ ਲਈਆਂ ਸੀਗੀਆਂ।
ਜੀ।
ਹੁਣ ਉਹ ਐਂਡ ਸਟੂਡੈਂਟਸ ਦੇ ਨੰਬਰ ਘਟਣ ਹੋਣ ਕਰਕੇ ਉਹ ਚੀਜ਼ਾਂ ਮੈਨੇਜ ਨਹੀਂ ਕਰ ਪਾ ਰਹੇ। ਸੋ ਉਹਨਾਂ ਨੂੰ ਲੱਗ ਰਿਹਾ ਕਿ ਐਂਡ ਜਿਹੜੇ ਪ੍ਰਾਈਵੇਟ ਕਾਲਜਸ ਦੇ ਕੈਂਪਸ ਦੇ ਟਾਈ ਅਪ ਸੀ, ਉੱਥੋਂ ਵੀ ਰੈਵਨਿਊ ਜਨਰੇਸ਼ਨ ਸੀਗੀ, ਉਹ ਵੀ ਖਤਮ ਹੋ ਗਿਆ।
ਜੀ।
So that is the reason Sheridan ਨੇ ਡਰਾਸਟਿਕਲੀ ਡਰਾਸਟਿਕ ਸਟੈਪ ਲਿੱਤਾ ਹੈਗਾ, ਕਿਉਂਕਿ ਇੱਕ ਸੌ ਦਸ ਮਿਲੀਅਨ ਦੇ ਆਸ-ਪਾਸ ਉਹਨਾਂ ਦੇ ਰੈਵਨਿਊ ਦੇ ਵਿੱਚ ਘਾਟ ਦੀ ਉਹਨਾਂ ਦੀ ਪ੍ਰੋਜੈਕਸ਼ਨ ਸੀਗੀਆਂ ਐਂਡ ਉਹ ਹੈਗੀਆਂ, ਉਹਨਾਂ ਨੇ ਚਾਲੀ ਪ੍ਰੋਗਰਾਮਸ ਇਹੋ ਜਿਹੇ ਆਇਡੈਂਟੀਫਾਈ ਕੀਤੇ ਜਿਹਦੇ ਵਿੱਚ ਹੁਣ ਇੰਟਰਨੈਸ਼ਨਲ ਸਟੂਡੈਂਟਸ ਪ੍ਰੋਬੇਬਲੀ ਇੰਟਰਸਟਿਡ ਨਹੀਂ ਹੈਗੇ ਐਡਮਿਸ਼ਨ ਲੈਣ ਵਾਸਤੇ, because ਹੋ ਸਕਦਾ ਉਸ programs post grad work permit ਵਾਸਤੇ ਨਾ ਐਲੀਜੀਬਲ ਹੋ।
ਜੀ। ਜੀ।
ਹਲੇ ਬਹੁਤ ਸਾਰੀ ਕਨਫਿਊਜ਼ਨ ਚੱਲ ਰਹੀ ਹੈ, because even ਬੱਚੇ ਵੀ ਕਲੀਅਰ ਨਹੀਂ ਹੈਗੇ ਕਿ ਕਿਹੜਾ ਪ੍ਰੋਗਰਾਮ ਉਹਨਾਂ ਨੂੰ ਕੁਆਲੀਫਾਈ, ਉਹ ਤੇ ਸਿਰਫ ਪੰਜ ਸਟਰੀਮਸ ਨੂੰ ਲੈ ਕੇ ਬੈ- ਅਹ, ਰਹਿ ਲਿਆ ਉਹਨਾਂ ਨੇ।
ਜੀ।
ਸੋ ਇਹ ਕਾਫੀ ਸਾਰੀਆਂ ਚੇਂਜਸ ਹਲੇ ਹੋਰ ਆਣਗੀਆਂ। ਸੋ ਹਲੇ ਅ, ਅ, ਅਸੀਂ ਸ਼ੈਰੀਡਨ ਦੀ ਨਿਊਜ਼ ਤੇ ਸੁਣੀ ਹੈ, ਕੌਨੇਸਟੋਗਾ ਦੇ ਵੀ ਇਸੇ ਤਰ੍ਹਾਂ ਦੀ ਸਿਮਿਲਰ ਨਿਊਜ਼ ਹੈਗੀ ਹੈ and same news is for almost all colleges.
ਜੀ।
ਤੁਸੀਂ ਹੁਣੇ ਯੂਨੀਵਰਸਿਟੀ ਆਫ ਕੈਲਗਰੀ ਦਾ ਵੀ ਦਿਖਾ ਰਹੇ ਸੀ, ਉਹਨਾਂ ਦੀ ਪ੍ਰੋਜੈਕਸ਼ਨਸ ਦੇ ਹਿਸਾਬ ਦੇ ਨਾਲ ਗਿਆਰਾਂ ਮਿਲੀਅਨ ਦਾ
ਜੀ। Loss ਹੋਇਆ।
ਪ੍ਰੋਜੈਕਸ਼ਨਸ ਘੱਟ ਹੈਗੇ।
ਜੀ।
ਸੋ ਇਹ ਸਾਰੇ colleges are in the same boat. ਇਹ ਹਲੇ ਤੇ ਹੋਰ ਆਉਣ ਵਾਲੇ ਕੁਝ ਮਹੀਨਿਆਂ ਦੇ ਵਿੱਚ we will see more news and more things happening on this front.
ਜੀ ਬਿਲਕੁਲ, ਤੇ ਇਹਦੇ ਨਾਲ ਹੀ ਹੁਣ ਇਹ ਵੀ ਜਿਹੜਾ ਨਵਾਂ ਰੂਲ ਆ ਗਿਆ ਕਿ ਜੇਕਰ ਕਾਲਜ ਚੇਂਜ ਕਰਨਾ ਤਾਂ ਉਹਦੇ ਲਈ ਨਿਊ ਸਟੱਡੀ ਪਰਮਿਟ ਅਪਲਾਈ ਕਰਨਾ ਪੈਣਾ, ਉਹਦੇ ਨਾਲ ਵੀ ਕਾਲਜਸ ਤੇ ਅਸਰ ਹੋਏਗਾ ਕਿਤੇ ਨਾ ਕਿਤੇ।
ਬਿਲਕੁਲ, ਐਬਸੋਲੂਟਲੀ, because Gurjeet, ਬਹੁਤ ਸਾਰੇ ਇੰਟਰਨੈਸ਼ਨਲ ਸਟੂਡੈਂਟਸ ਨੇ ਜਨਵਰੀ ਵਾਸਤੇ ਐਡਮਿਸ਼ਨ ਲਿੱਤੀਆਂ ਹੋਈਆਂ ਸੀਗੀਆਂ, ਰਾਈਟ?
ਜੀ।
ਉਹ ਇਹ ਐਂਟੀਸਪੇਟ ਕਰਕੇ ਲਿੱਤੀਆਂ ਹੋਈਆਂ ਸੀਗੀਆਂ ਕਿ ਮੇਰਾ ਵਰਕ ਪਰਮਿਟ ਹਲੇ ਛੇ ਮਹੀਨੇ ਦਾ ਜਾਂ ਅੱਠ ਮਹੀਨੇ ਦਾ ਪਿਆ ਆ ਤੇ ਮੈਂ I can start the new course in a different college.
ਜੀ।
ਹੁਣ ਉਹਨਾਂ ਨੂੰ ਦੋ ਇਸ਼ੂਜ਼ ਆ ਗਏ। ਉਹ ਜਿਹੜਾ ਨਵਾਂ ਕੋਰਸ ਹੈਗਾ ਹੈ, ਉਹ ਫਾਲ ਕਰ ਰਿਹਾ ਨੌਂ ਸੌ ਛਿਆਸੀ ਕੋਰਸਸ ਦੇ ਵਿੱਚ ਜਾਂ ਉਹ ਪੰਜ ਸਟਰੀਮਸ ਦੇ ਵਿੱਚ ਜਿਹੜੇ ਉਹਨਾਂ ਨੂੰ ਪੋਸਟ ਗ੍ਰੈਡ ਵਰਕ ਪਰਮਿਟ ਲੈ ਕੇ ਦੇਣਗੇ ਜਾਂ ਨਹੀਂ ਦੇਣਗੇ।
ਜੀ।
ਸੋ ਇੱਕ ਤੇ ਆਹ ਡਿਲੇਮਾ ਚੱਲ ਰਿਹਾ ਹੈਗਾ, ਦੂਸਰਾ ਡਿਲੇਮਾ ਚੱਲ ਰਿਹਾ ਕਿ ਜੋ ਉਹ ਨਵਾਂ ਸਟੱਡੀ ਪਰਮਿਟ ਅਪਲਾਈ ਕਰਦੇ ਨੇ ਤੇ ਉਹ ਐਲੀਜੀਬਲ ਹੋਣਗੇ ਪੜਨ ਵਾਸਤੇ, ਉਹ ਉਹਦਾ ਪ੍ਰੋਸੈਸਿੰਗ ਟਾਈਮ ਕਿੰਨਾ ਚੱਲ ਰਿਹਾ।
ਜੀ।
ਸੋ ਬਹੁਤ ਸਾਰੀਆਂ ਇਸ ਟਾਈਮ ਉਹਦੇ ਤੇ ਵੀ ਚੀਜ਼ਾਂ ਚੱਲ ਰਹੀਆਂ। ਸੋ ਇੰਟਰਨੈਸ਼ਨਲ ਸਟੂਡੈਂਟਸ, ਮੈਂ ਤੁਹਾਨੂੰ ਇੱਕ ਸੁਜੈਸ਼ਨ ਜ਼ਰੂਰ ਦਊਂਗਾ, ਪਲੀਜ਼ ਕਿਸੇ ਕੰਸਲਟੈਂਟ, ਕਿਸੇ ਲਾਇਰ, ਕਿਸੇ ਐਕਸਪੀਰੀਅੰਸਡ ਕੰਪਨੀ ਕੋਲ ਜਾਓ, ਉੱਥੇ ਜਾ ਕੇ ਆਪਣਾ ਕੇਸ ਡਿਸਕਸ ਕਰੋ। ਹੋ ਸਕਦਾ ਤੁਹਾਨੂੰ ਲੋੜ ਹੋਵੇ, ਹੋ ਸਕਦਾ ਤੁਹਾਨੂੰ ਲੋੜ ਨਾ ਹੋਵੇ। ਸੋ ਐਂਡ ਡਿਸਕਸ ਕਿ ਤੁਹਾਡੀਆਂ ਆਪਸ਼ਨਸ ਪਰਮਨੈਂਟ ਰੈਜ਼ੀਡੈਂਸੀ ਦੇ ਕੀ ਹੈਗੀਆਂ। ਹੁਣ ਤਾਂ ਵੈਸੇ ਵੀ ਅਹ, ਗੁਰਜੀਤ, ਬਹੁਤ ਸਾਰੀਆਂ ਚੇਂਜਸ ਆ ਚੁੱਕੀਆਂ, ਬਹੁਤ ਸਾਰੀਆਂ ਚੇਂਜ ਹੋਰ ਐਂਟੀਸਿਪੇਟਡ ਹੈਗੀਆਂ ਅਗਲੇ ਕੁਝ ਇੱਕ ਮਹੀਨਿਆਂ ਦੇ ਵਿੱਚ।
ਜੀ। ਬਿਲਕੁਲ। ਬਿਲਕੁਲ।
ਸੋ ਉਹ ਵੀ ਡਰਾਸਟਿਕਲੀ ਇਮੀਗ੍ਰੇਸ਼ਨ ਨੂੰ ਇੰਪੈਕਟ ਕਰਨ ਵਾਲੀਆਂ।
ਬਿਲਕੁਲ, ਤੁਸੀਂ ਚੇਂਜਸ ਦੀ ਗੱਲ ਕੀਤੀ। ਰੀਸੈਂਟਲੀ ਇੱਕ ਇਹ ਵੀ ਨਿਊਜ਼ ਜਿਹੜੀ ਵਾਇਰਲ ਹੋ ਰਹੀ ਹੈ ਕਿ ਐਲਐਮਆਈਏ ਦੇ ਜਿਹੜੇ ਪੰਜਾਹ ਪੁਆਇੰਟਸ ਮਿਲਦੇ ਨੇ, ਉਹ ਵੀ ਇਮੀਗ੍ਰੇਸ਼ਨ ਮਿਨਿਸਟਰ ਮਾਰਕ ਮਿਲਰ ਜੀ ਦੇ ਵੱਲੋਂ ਅਨਾਉਂਸਮੈਂਟ ਹੋਪਫੁਲੀ ਕਿ ਕਰ ਦਿੱਤੀ ਜਾਏਗੀ ਆਉਣ ਵਾਲੇ ਮਹੀਨੇ ਦੇ ਵਿੱਚ ਕਿ ਉਹ ਵੀ ਬੰਦ ਕਰਨ ਲੱਗੇ ਨੇ।
ਗੁਰਜੀਤ, ਇਹਦੇ ਵਿੱਚ again it's a too early to comment on it. ਜਦ ਤੱਕ ਉਹ ਅਨਾਉਂਸਮੈਂਟ ਇਮੀਗ੍ਰੇਸ਼ਨ ਵੱਲੋਂ ਨਹੀਂ ਆ ਜਾਂਦੀ, ਸਿਰਫ ਉਹਨਾਂ ਦੇ ਵਰਡਿੰਗਸ ਨੂੰ ਪਿਕ ਕਰਕੇ ਆਪਣੇ ਆਪ ਸੁਜੈਸ਼ਨ ਬਣਾਉਣਾ ਜਾਂ ਆਪਣਾ ਮਾਈਂਡਸੈਟ ਕ੍ਰੀਏਟ ਕਰਨਾ, ਇੱਕ ਥਾਟ ਪ੍ਰੋਸੈਸ ਕਰਨਾ ਕਰਨਾ ਉਹ ਵੀ ਠੀਕ ਨਹੀਂ ਹੈਗਾ। So let the actual formal announcement come from immigration, because ਉਹ ਇੱਕ ਇਹੋ- ਉਹਦੇ ਨਾਲ ਸਾਰਾ point system as such change ਹੋ ਜਾਏਗਾ। ਸੋ ਉਹਦੇ ਵਾਸਤੇ ਇੱਕ ਬੜਾ ਐਫਰਟ ਕਰਨਾ ਪਏਗਾ ਇਮੀਗ੍ਰੇਸ਼ਨ ਨੂੰ, ਆਈਆਰਸੀਸੀ ਨੂੰ ਤੇ ਇਵਨ ਮਿਨਿਸਟਰ ਨੂੰ ਐਂਡ ਬਿਊਰੋਕਰੈਟਸ ਨੂੰ।
ਜੀ।
ਐਂਡ ਐਬਸੋਲੂਟਲੀ ਆ ਚੀਜ਼ ਪੋਸੀਬਲ ਵੀ ਹੋ ਸਕਦੀ ਹੈਗੀ ਹੈ, it is all, but ਉਹਦੇ ਨਾਲ ਉਹ ਸਾਰੇ ਹੀ ਇੰਪੈਕਟ ਹੋਣਗੇ, ਇਕੱਲੇ ਉਹ ਲੋਕੀ ਨਹੀਂ ਇੰਪੈਕਟ ਹੋਣਗੇ, because ਐਲਐਮਆਈਏ ਜਾਂ ਵਰਕ ਪਰਮਿਟ ਕੀ ਚੀਜ਼ ਕਰਾਂਦਾ ਸੀਗਾ? ਬੇਸਿਕਲੀ ਉਹ ਦੋ ਸਾਲ ਦਾ ਐਕਸਟਰਾ ਤੁਹਾਨੂੰ ਵਰਕ ਪਰਮਿਟ ਡਿਊਰੇਸ਼ਨ ਵੀ ਲੈ ਕੇ ਦਿੰਦਾ ਸੀਗਾ, ਜਿਹਦੇ ਨਾਲ ਤੁਸੀਂ ਕੰਮ ਕਰ ਸਕਦੇ ਸੀਗੇ, ਐਂਡ ਉਹਦੇ ਨਾਲ ਨਾਲ ਤੁਹਾਨੂੰ ਐਕਸਟਰਾ ਪੁਆਇੰਟਸ ਮਿਲਦੇ ਸੀ, ਤੁਸੀਂ ਕੁਆਲੀਫਾਈ।
ਜੀ।
ਹੁਣ ਜਿਹੜੇ ਪੁਆਇੰਟਸ ਨਹੀਂ ਮਿਲਣਗੇ ਤਾਂ ਸਾਰਿਆਂ ਨੂੰ ਹੀ ਨਹੀਂ ਮਿਲਣਗੇ, ਬਟ ਤੁਹਾਡਾ ਕੈਨੇਡੀਅਨ ਐਕਸਪੀਰੀਅੰਸ ਤਾਂ ਤੁਹਾਨੂੰ ਕਾਊਂਟ ਕਰੇਗਾ, ਉਹਦੇ ਤੇ ਹਰ ਸਾਲ ਦੇ ਪੁਆਇੰਟਸ ਐਡ ਹੋਣਗੇ। ਸੋ there are two thoughts to this as well.
ਜੀ। ਹਮ ਜੀ, ਤੇ ਸਰ, ਇਹਦੇ ਨਾਲ ਹੀ ਕਾਫੀ ਸਾਰੇ ਜਿਹੜੇ international student work permit holders ਨੇ, ਉਹ ਥੋੜੇ ਖੁਸ਼ ਵੀ ਨਜ਼ਰ ਆ ਰਹੇ। ਉਹ ਕਹਿੰਦੇ ਜੇ ਪੰਜਾਹ ਪੁਆਇੰਟਸ ਬੰਦ ਹੋ ਜਾਣਗੇ ਤਾਂ ਸਕੋਰ ਨੀਚੇ ਆ ਜਾਏਗਾ। ਕੀ ਇਦਾਂ ਹੋਏਗਾ?
ਐਬਸੋਲੂਟਲੀ ਹੋਏਗਾ ਜੀ।
ਹਮ ਸਕੋਰ ਨੀਚੇ ਆਏਗਾ।
ਐਬਸੋਲੂਟਲੀ ਹੋਏਗਾ।
ਜੀ।
So that's good as well.
ਹਮ ਬਿਲਕੁਲ। ਤੇ ਇਹਦੇ ਨਾਲ ਹੀ ਇੱਕ ਜੇ ਵੀ ਨਿਊਜ਼ ਵਾਇਰਲ ਹੋ ਰਹੀ ਹੈ ਕਿ ਅਸਾਈਲਮ ਕਲੇਮ ਕਰਦੇ ਨੇ ਜੋ ਜਾਂ ਫਿਰ ਰਿਫਿਊਜੀ ਕਲੇਮ ਕਰਦੇ ਆ, ਖਾਸ ਕਰਕੇ ਵਰਕ ਪਰਮਿਟ ਹੋਲਡਰਸ ਜਿਨ੍ਹਾਂ ਦਾ ਐਕਸਪਾਇਰ ਹੁੰਦਾ ਆ, ਉਹ ਵੀ ਕਿਹਾ ਜਾ ਰਿਹਾ ਹੈ ਕਿ ਬੰਦ ਹੋ ਜਾਏਗਾ।
ਬਿਲਕੁਲ ਅ, ਗੁਰਜੀਤ, ਇਹ ਜਿਹੜਾ ਰਿਫਿਊਜੀਜ਼ ਦਾ ਮੁੱਦਾ ਹੈਗਾ, ਇਸ ਟਾਈਮ ਤੇ ਬਹੁਤ ਵੱਡਾ ਮੁੱਦਾ ਬਣਿਆ ਹੋਇਆ ਅਸਾਈਲਮ ਸੀਕਰਸ ਦਾ।
ਜੀ।
ਸੋ ਬਹੁਤ ਸਾਰੇ ਇੰਟਰਨੈਸ਼ਨਲ ਸਟੂਡੈਂਟਸ, ਬਹੁਤ ਸਾਰੇ ਵਿਜ਼ਿਟਰਸ, ਬਹੁਤ ਸਾਰੇ ਵਰਕ ਪਰਮਿਟ ਹੋਲਡਰਸ, ਜਦੋਂ ਉਹਨਾਂ ਨੂੰ ਆਪਸ਼ਨ ਨਹੀਂ ਨਜ਼ਰ ਆਉਂਦੀਆਂ ਤੇ they go in for putting up a refugee asylum case.
ਜੀ ਜੀ।
ਅਸਾਈਲਮ ਜਾਂ ਰਿਫਿਊਜੀ ਕੇਸ ਦੀ ਆਪਸ਼ਨ ਜਿਹੜੀਆਂ ਹੈਗੀਆਂ, ਕੈਨੇਡਾ ਇੱਕ one of the amazing countries ਹੈਗਾ ਜਿੱਥੇ ਅੱਜ ਵੀ ਆਪਸ਼ਨ ਐਗਜ਼ਿਸਟ ਕਰਦੀ ਹੈਗੀ ਹੈ। ਸੋ ਇਹਨੂੰ ਸਿਸਟਮ ਨੂੰ ਯੂਜ਼ ਤੇ ਅਬਿਊਜ਼ ਜ਼ਿਆਦਾ ਕੀਤਾ ਗਿਆ ਰਿਹਾ।
ਜੀ।
ਐਂਡ ਜਿਹੜੇ ਬੱਚੇ ਇੱਥੇ ਆਏ ਹੋਏ ਨੇ, ਉਹ ਵੀ ਅਹ, ਜਦੋਂ ਉਹਨਾਂ ਨੂੰ ਲੱਗਦਾ ਕਿ ਸਾਡੀ ਪੀਆਰ ਨਹੀਂ ਹੋ ਰਹੀ, ਤੇ ਉਹ ਵੀ ਲਾਸਟ ਰਿਜ਼ੋਰਟ ਤੇ ਪੀਐਨਪੀ ਦੇ ਰਿਫਿਊਜੀ ਦੇ ਵਿੱਚ ਐਪਲੀਕੇਸ਼ਨ ਲਗਾ ਦਿੰਦੇ ਨੇ। ਐਂਡ ਐਲਜੀਟੀ ਐਲਜੀਬੀਟੀਕਿਊ ਦੇ ਕੇਸਿਸ ਦੇ ਵਿੱਚ ਡਰਾਸਟਿਕ ਇਨਕਰੀਜ਼ ਹੋਇਆ ਹੋਇਆ ਇਸ ਟਾਈਮ ਤੇ। ਐਂਡ ਸੋ ਆਹ ਸਿਸਟਮ ਜਿਹੜਾ ਹੈਗਾ, ਯੂਜ਼ ਤਾਂ ਕਰੋ ਜੇ ਤੁਹਾਨੂੰ, ਬਟ ਅਬਿਊਜ਼ ਨਾ ਕਰੋ, ਉਹਨੂੰ ਗਲਤ ਉਹਦਾ ਫਾਇਦਾ ਨਾ ਲਓ, because ਉਹਦੇ ਨਾਲ ਸਹੀ ਮਾਇਨਿਆਂ ਦੇ ਵਿੱਚ ਜਿਹੜੇ ਲੋਕੀ ਕੁਆਲੀਫਾਈ ਕਰਦੇ ਆ, ਉਹਨਾਂ ਦੇ ਉੱਤੇ ਵੀ ਗਵਰਨਮੈਂਟ ਸ਼ੱਕ ਦੀ ਨਜ਼ਰ ਨਾਲ ਲੈਂਸ ਲਗਾ ਕੇ ਦੇਖੇਗੀ। ਐਂਡ ਗੁਰਜੀਤ, ਇਹ ਉਹਨਾਂ ਨੇ ਬਿਲਕੁਲ ਠੀਕ ਕਿਹਾ ਕਿ ਤੁਸੀਂ ਸਿਸਟਮ ਨੂੰ ਅਬਿਊਜ਼ ਕਰਦੇ ਪਏ ਹੋ ਤੇ you will not be eligible, because ਇਹਦਾ ਮੇਨ ਖਮਿਆਜ਼ਾ ਕਿਹਨੂੰ ਹੈਗਾ? ਟੈਕਸ ਪੇਅਰਸ ਨੂੰ ਹੈਗਾ। ਜਿਹੜੇ ਕੈਨੇਡੀਅਨ ਰੈਜ਼ੀਡੈਂਟਸ ਹੈਗੇ ਨੇ, ਜਿਹੜੇ ਟੈਕਸ ਦਿੰਦੇ ਨੇ, ਉਹਨਾਂ ਨੂੰ ਖਮਿਆਜ਼ਾ ਹੈਗਾ, because ਜਿਨ੍ਹਾਂ ਨੇ ਰਿਫਿਊਜੀ ਲਗਾ ਲਿਆ, ਉਹਨਾਂ ਤੋਂ ਗਵਰਨਮੈਂਟ ਏਡ ਵੀ ਸ਼ੁਰੂ ਹੋ ਜਾਣੀ ਹੈ, ਗਵਰਨਮੈਂਟ ਤੋਂ ਗ੍ਰਾਂਟ ਵੀ, ਫਾਈਨੈਂਸ਼ੀਅਲ ਗ੍ਰਾਂਟ ਵੀ ਸ਼ੁਰੂ ਹੋ ਜਾਣੀ ਹੈ, ਸਾਰੀ ਡੈਂਟਲ, ਮੈਡੀਕਲ ਆਪਸ਼ਨਸ, ਆਪਥੈਲਮੋਲੋਜੀ ਦੀ ਆਪਸ਼ਨਸ ਵੀ ਸਾਰੀਆਂ ਕਵਰ ਹੋ ਜਾਂਦੀਆਂ ਹੈਗੀਆਂ। ਸੋ ਉਹ ਉਹਦੇ ਨਾਲ ਉਹਨਾਂ ਨੂੰ ਲੱਗਦਾ ਆ ਕਿ ਲੋਕੀ ਇਹਨਾਂ ਨੂੰ ਅਬਿਊਜ਼ ਜ਼ਿਆਦਾ ਕਰ ਰਹੇ ਪਏ। So that is the reason ਉਹਦੇ ਉੱਤੇ ਵੀ ਟਾਰਗੇਟ ਕੀਤਾ ਜਾ ਰਿਹਾ। ਇੱਕ ਹੋਰ ਗੁਰਜੀਤ, ਖਬਰ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ ਕਿ ਪਹਿਲੇ ਕਿਹਾ ਜਾ ਰਿਹਾ ਸੀਗਾ ਕਿ ਇੱਕ ਪੁਆਇੰਟ ਦੋ ਮਿਲੀਅਨ ਦੇ ਆਸ-ਪਾਸ ਵਰਕਰਸ ਇਹੋ ਜਿਹੇ ਹੈਗੇ ਨੇ ਜਿਨ੍ਹਾਂ ਦਾ ਵਰਕ ਪਰਮਿਟ ਖਤਮ ਹੋ ਰਿਹਾ। ਹੁਣ ਕਿੰਨੇ ਨੰਬਰਸ ਆ ਰਹੇ ਨੇ ਜੀ?
ਪੰਜ ਮਿਲੀਅਨ।
ਸੋ ਹੁਣ ਉਹ ਵੱਧ ਕੇ ਪੰਜ ਮਿਲੀਅਨ ਦੇ ਆਸ-ਪਾਸ ਨੰਬਰ ਚਲੇ ਗਏ ਨੇ ਕਿ ਜਿਹੜੇ ਇੱਕ ਸਾਲ ਦੇ ਅੰਦਰ ਜਿਨ੍ਹਾਂ ਦੇ ਵਰਕ ਪਰਮਿਟ ਐਕਸਪਾਇਰ ਹੋ ਰਹੇ ਨੇ। ਸੋ ਇਹਦੇ ਵਿੱਚ ਉਹ ਵੀ ਹੈਗੇ ਨੇ ਜਿਹੜੇ ਸਟੂਡੈਂਟਸ ਹੈਗੇ ਨੇ, post grad work permit holders ਹੈਗੇ ਨੇ, ਉਹਨਾਂ ਦੇ ਡਿਪੈਂਡੈਂਟ ਸਪਾਊਸ ਹੈਗੇ ਨੇ, ਉਹ ਵੀ ਹੈਗੇ ਨੇ ਜਿਹੜੇ ਬੌਂਡਡ ਵਰਕ ਪਰਮਿਟਸ ਤੇ ਸੀਗੇ ਜਾਂ ਜਿਹੜੇ ਉਹਨਾਂ ਦੇ ਡਿਪੈਂਡੈਂਟਸ ਵੀ ਹੈਗੇ ਨੇ।
ਜੀ
ਸੋ ਇਹ ਕਾਫੀ ਸਾਰਾ ਵਾਈਡ ਹੈਗਾ ਐਂਡ ਹੋ ਸਕਦਾ ਹੈ ਬਾਈ ਦਾ ਟਾਈਮ ਐਕਚੁਅਲੀ ਇਹ ਕੈਲਕੂਲੇਟ ਹੋਵੇ, ਇਹ ਅੱਠ ਮਿਲੀਅਨ ਦੇ ਆਸ-ਪਾਸ ਚਲੇ ਜਾਵੇ। ਸੋ ਇੱਕ ਅੱਜ ਮਾਰਕ ਕਰਨੀ, ਜਿਹੜੇ ਰੀਸੈਂਟ ਫਾਈਨੈਂਸ਼ੀਅਲ ਐਡਵਾਈਜ਼ਰ ਲਿੱਤੇ ਗਏ ਨੇ ਲਿਬਰਲ ਪਾਰਟੀ ਵੱਲੋਂ, ਐਂਡ ਜਿਹਨਾਂ ਦਾ ਜਿਹੜੇ ਗਵਰਨਰ ਸੀਗੇ ਬੈਂਕ ਆਫ ਕੈਨੇਡਾ ਦੇ ਤੇ ਯੂਕੇ ਦੇ ਵਿੱਚ ਦੇ ਵਿੱਚ ਵੀ ਗਵਰਨਰ ਰਹੇ ਨੇ ਬੈਂਕ ਦੇ, ਉਹਨਾਂ ਨੇ ਇੱਕ ਸਟੇਟਮੈਂਟ ਦਿੱਤੀ ਹੈ ਕਿ ਕੈਨੇਡਾ ਨੇ ਜਦੋਂ ਇੰਟਰਨੈਸ਼ਨਲ ਸਟੂਡੈਂਟਸ ਨੂੰ ਤੇ ਵਰਕਰਸ ਨੂੰ ਜਦੋਂ ਬੁਲਾਉਣਾ ਸ਼ੁਰੂ ਕੀਤਾ ਤੇ we were not equipped to handle all those numbers.
ਹੂੰ ਓਕੇ।
ਸੋ ਇਹ ਉਹਨਾਂ ਵੱਲੋਂ ਸਟੇਟਮੈਂਟ ਆਣਾ ਹੀ ਇੱਕ ਬੜੀ ਅਹਿਮ ਸਟੇਟਮੈਂਟ ਹੈਗੀ ਹੈ, because ruling party ਦੇ ਕਰੰਟ ਪ੍ਰਾਈਮ ਮਿਨਿਸਟਰ ਦੇ ਉਹ ਸਲਾਹਕਾਰ ਹੈਗੇ ਨੇ ਫਾਈਨੈਂਸ਼ੀਅਲ ਇਸ਼ੂਜ਼ ਦੇ ਉੱਤੇ। ਜਦੋਂ ਇਮੀਗ੍ਰੇਸ਼ਨ ਦੇ ਉੱਤੇ ਉਹ ਇਹੋ ਜਿਹੀ ਸਟੇਟਮੈਂਟ ਦਿੰਦੇ ਨੇ ਤੇ ਉਹ ਗਵਰਨਮੈਂਟ ਦਾ ਸਟੈਂਡ ਨੂੰ ਜਸਟੀਫਾਈ ਕਰਦੇ ਨੇ। ਸੋ ਇਹਦਾ ਇਹ ਮਤਲਬ ਹੈਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਖਤੀ ਹੋਰ ਵਧਣ ਵਾਲੀ ਹੈਗੀ ਹੈ। ਸੋ ਜਿਹੜਾ ਪਿੱਛੇ ਸਟੇਟਮੈਂਟ ਦੇ ਵਿੱਚ ਸਾਡੇ ਇਮੀਗ੍ਰੇਸ਼ਨ ਮਿਨਿਸਟਰ ਨੂੰ ਪੁੱਛਿਆ ਗਿਆ ਕਿ ਕਿੰਨੇ ਲੋਕੀ ਵਾਪਸ ਕਿੱਦਾਂ ਜਾਣਗੇ, ਤੇ ਉਹਨਾਂ ਨੇ ਕਿਹਾ ਕਿ ਜਿੱਦਾਂ ਹੀ ਖਤਮ ਹੋਏਗਾ ਤੇ they will go back.
ਜੀ।
So he is mentally preparing himself ਕਿ ਲੋਕੀ ਈਜ਼ੀਲੀ ਕੰਟਰੀ ਛੱਡ ਕੇ ਚਲੇ ਜਾਣਗੇ। ਸੋ ਜਿਹੜੇ ਬੱਚੇ ਜਾਂ ਜਿਹੜੇ ਵਰਕਰਸ ਇਹਨਾਂ ਜਿਨ੍ਹਾਂ ਨੇ ਟਾਈਮ ਸਪੈਂਡ ਕੀਤਾ ਆ and back of the mind ਜਿਨ੍ਹਾਂ ਦੇ ਸੀਗਾ ਕਿ ਅਸੀਂ ਪਰਮਨੈਂਟ ਰੈਜ਼ੀਡੈਂਸੀ ਲਵਾਂਗੇ, ਉਹ ਇੰਨੀ ਆਸਾਨੀ ਨਾਲ ਵਾਪਸ ਜਾਣਗੇ? They will try their last resorts as well to find out options that may work for them.
ਬਿਲਕੁਲ।
ਐ ਨਹੀਂ ਕਿ ਆਪਸ਼ਨਸ ਨਹੀਂ ਐਗਜ਼ਿਸਟ ਕਰਦੀਆਂ, ਆਪਸ਼ਨਸ ਅੱਜ ਵੀ ਐਗਜ਼ਿਸਟ ਕਰਦੀਆਂ, ਬਟ ਮੈਂ ਬੱਚਿਆਂ ਨੂੰ ਕਹੂੰਗਾ ਕਿ ਜਿਹੜੀਆਂ ਵੀ ਆਪਸ਼ਨਸ ਦੇ ਉੱਤੇ ਉਹਨਾਂ ਨੇ ਕੰਮ ਕਰਨਾ ਆ, ਦੇਖਣਾ ਆ, ਉਹਦੇ ਤੇ ਹੁਣ ਹੀ ਕੰਮ ਕਰਨਾ ਸ਼ੁਰੂ ਕਰ ਲਓ, ਲਾਸਟ ਮਿੰਟ ਤੱਕ ਵੇਟ ਨਾ ਕਰੋ। ਐਂਡ ਐਲਐਮਆਈਏ ਦੇ ਉੱਤੇ ਵੀ ਜਿਹੜੀਆਂ ਚੇਂਜਸ ਆਈਆਂ, ਉਹ ਬੜੀ ਨੈਗੇਟਿਵਲੀ ਐਲਐਮਆਈਏ ਦੀ ਐਪਲੀਕੇਸ਼ਨ ਨੂੰ ਪ੍ਰੋਸੈਸ ਕਰਨ, ਐਕਸੈਪਟ ਆਉਣ ਵਾਲੀਆਂ ਹੈਗੀਆਂ।
ਜੀ।
ਸੋ ਇੰਨੀ ਵੱਡੀ ਨੰਬਰ ਦੇ ਵਿੱਚ ਜਿਹੜੇ ਫੋਰਨ ਵਰਕਰਸ ਨੂੰ ਐਲਐਮਆਈਏ ਇਸ਼ੂ ਹੋ ਰਹੇ ਸੀਗੇ, ਉਹ ਹੁਣ ਨਹੀਂ ਹੋਣਗੇ, because ਜੇ ਕੋਈ EMPLOYER ਚਾਹੇਗਾ ਵੀ ਤੇ ਚੌਂ- ਜਿਹੜੀ ਜੌਬ ਉਹ ਸਤਾਰਾਂ ਡਾਲਰ ਤੇ ਜਾਂ ਸਾਢੇ ਸਤਾਰਾਂ ਡਾਲਰ ਤੇ ਕਰਾ ਰਿਹਾ, ਉਹਦਾ ਚੌਂਤੀ ਡਾਲਰ ਦਸ ਸੈਂਟ ਉਹ ਦਸ ਵਾਰੀ ਸੋਚੇਗਾ ਕਿ ਆ ਮੈਨੂੰ ਵਰਥ ਵੀ ਹੈਗਾ ਐਪਲੀਕੈਂਟ ਇੱਥੋਂ ਜਾਂ ਉਸ ਤੋਂ ਚੰਗਾ ਕੈਂਡੀਡੇਟ ਮੈਂ ਵਿਦਇਨ ਕੈਨੇਡਾ ਲੱਭ ਲਵਾਂ।
ਜੀ
ਸੋ ਉਹ ਕੈਂਡੀਡੇਟ ਲੱਭਣ ਵਾਸਤੇ ਉਹ ਵੀਹ ਡਾਲਰ ਵੀ ਦੇ ਸਕਦਾ, ਬਾਈ ਵੀ ਦੇ ਸਕਦਾ, ਬਟ ਚੌਂਤੀ dollar would he be paid to a foreign worker? I I I strongly I'm unable to believe that. So ਉਹਦੇ ਚ ਵੀ ਚੇਂਜਸ ਆਣੀ ਹੈ। ਸੋ ਜਿਹੜੇ ਬੱਚਿਆਂ ਦੇ ਵਰਕ ਪਰਮਿਟ ਐਕਸਪਾਇਰ ਹੋਣ ਜਾ ਰਹੇ, they should be working on their options now, and ਨਾਲ ਦੀ ਨਾਲ ਜਿਹੜੇ ਇੰਟਰਨੈਸ਼ਨਲ ਸਟੂਡੈਂਟਸ ਹੈਗੇ ਨੇ ਜਾਂ ਡਿਪੈਂਡੈਂਟ ਸਪਾਊਸਸ ਹੈਗੇ ਨੇ, ਜਿਸ ਦਿਨ ਉਹ ਸਟੂਡੈਂਟ ਪੜਨ ਆਂਦਾ ਆ, ਉਸੇ ਦਿਨ ਤੋਂ ਇਹਦੇ ਤੇ ਕੰਮ ਕਰਨਾ ਸ਼ੁਰੂ ਕਰ ਦੇਣ ਕਿ ਪੀਆਰ ਮੈਂ ਕਿਸ ਤਰ੍ਹਾਂ ਹੋ ਸਕਦਾ।
ਜੀ।
ਉਹਦੇ ਤੇ ਸਹੀ ਮਾਇਨਿਆਂ ਦੇ ਵਿੱਚ ਅ, ਆਪਣੀ ਸਟੱਡੀ ਕਰਨ, ਆਪ- ਆਪ- ਆਪਣੀ ਇਨਪੁਟਸ ਲੈਣ ਦੀ ਕੋਸ਼ਿਸ਼ ਕਰਨ ਕਿ ਮੇਰੇ ਵਾਸਤੇ ਆਪਸ਼ਨ ਕੀ ਐਗਜ਼ਿਸਟ ਕਰਦੀ ਪਈ ਹੈ।
ਜੀ। ਬਿਲਕੁਲ।
ਸੋ ਮੈਂ ਤੇ ਇਹੀ ਕਹੂੰਗਾ ਕਿ ਜਦ ਤੱਕ ਤੁਹਾਡੇ ਕੋਲ ਟਾਈਮ ਹੈਗਾ, look for options and the options can work for you.
ਜੀ, ਤੇ ਸਰ, ਰੀਸੈਂਟਲੀ ਜਿਵੇਂ ਵਰਕ ਪਰਮਿਟ ਜਿਨ੍ਹਾਂ ਨੇ ਅਪਲਾਈ ਕਰਨਾ, ਉਹਨਾਂ ਲਈ ਆਇਲਸ ਵੀ ਹੁਣ ਲਾਜ਼ਮੀ ਕਰ ਦਿੱਤੀ ਗਈ ਹੈ। ਤਾਂ ਸੁਣਨ ਚ ਆ ਰਿਹਾ ਹੈ ਕਿ ਵਰਕ ਪਰਮਿਟ ਅਪਲਾਈ ਕਰਨ ਵੇਲੇ ਵੀ ਸਟੂਡੈਂਟਸ ਨੂੰ ਕਈ ਤਰ੍ਹਾਂ ਦੀਆਂ ਮੁਸ਼ਕਿਲਸ ਆ ਰਹੀਆਂ ਨੇ। ਉਹਨਾਂ ਲੈ ਕੇ ਕੀ ਕਹਿਣਾ ਚਾਹੋਗੇ?
ਅ, ਗੁਰਜੀਤ, ਐਲਐਮਆਈਏ ਤੇ ਉਹਨਾਂ ਨੂੰ ਬੜੇ ਬੇਸਿਕ ਜਿਹਾ ਚਾਹੀਦਾ ਹੈਗਾ, ਉਹ ਆਈਲੈਟ ਦਾ ਸਕੋਰ, ਉਹ ਤੇ C L B ਪੰਜ ਚਾਹੀਦਾ ਹੈਗਾ।
ਜੀ।
C L B ਪੰਜ ਤਾਂ ਬੜੇ ਆਸਾਨੀ ਨਾਲ ਉਹ ਲੈ ਸਕਦੇ ਨੇ। ਸੋ ਉਹਦੇ ਵਿੱਚ ਤਾਂ ਮੇਰੇ ਅਕੋਰਡਿੰਗ ਕੋਈ ਇਸ਼ੂ ਨਹੀਂ ਹੈਗਾ। ਹਾਂ, ਅ, ਇਹ ਕੰਟੈਂਪਲੇਟ ਕਰਨਾ ਕਿ ਮੈਨੂੰ ਸੈਕੰਡ ਕੋਰਸ ਲੈਣਾ ਚਾਹੀਦਾ ਹੈ ਜਾਂ ਸੈਕੰਡ ਕੋਰਸ ਕਿਹੜਾ ਲੈਣਾ ਚਾਹੀਦਾ ਹੈ, ਕਿ ਕਾਲਜ ਚੇਂਜ ਕਰਨਾ ਚਾਹੀਦਾ ਜਾਂ ਨਹੀਂ ਕਰਨਾ ਚਾਹੀਦਾ, ਇਹਦੇ ਤੇ ਕਾਫੀ ਕੁਐਸਚਨਸ ਆ ਰਹੇ ਨੇ।
ਜੀ।
ਐਂਡ ਅੱਜ ਵੀ ਮੈਂ ਕਹੂੰਗਾ ਕਿ ਆਪਸ਼ਨਸ ਕੈਨੇਡਾ ਦੇ ਵਿੱਚ, Canada is is amazing country to live in, and ਆਉਣ ਵਾਲੇ ਦੋ ਦੋ ਸਾਲਾਂ ਬਾਅਦ this will be much better country to live in as well, because ਜਿਹੜੇ ਅੱਜ ਦੀ ਤਰੀਕ ਦੇ ਵਿੱਚ ਇਸ਼ੂਜ਼ ਹੈਗੇ ਨੇ, ਖਾਸ ਕਰ ਲਾਅਲੈਸਨੈਸ ਤੇ, ਹਾਊਸਿੰਗ ਨੂੰ ਲੈ ਕੇ, ਹਾਊਸਿੰਗ ਕ੍ਰਾਈਸਿਸ ਨੂੰ, ਹੈਲਥ ਕੇਅਰ ਕ੍ਰਾਈਸਿਸ ਨੂੰ ਲੈ ਕੇ, ਉਹ ਸਾਰੇ ਰਿਜ਼ੋਲਵ ਹੋ ਜਾਣਗੇ ਅਗਲੇ ਦੋ ਸਾਲਾਂ ਦੇ ਵਿੱਚ।
ਜੀ। ਜੀ।
That is what I foresee, and ਜੇ ਉਹੋ ਜਿਹੀ ਚੀਜ਼ ਹੁੰਦੇ ਤੇ Canada would be again back to the one of the best countries in the world. It still is a amazing country, but it will again start competing on all the parameters.
ਜੀ। ਜੀ।
ਐਂਡ ਜਿਹੜੇ ਬੱਚਿਆਂ ਨੂੰ, ਮੈਂ ਇੱਕ ਵਾਰੀ ਫਿਰ ਵਾਪਸ ਆਉਂਗਾ ਗੁਰਜੀਤ ਉਹਦੇ ਤੇ, ਕਿ ਜਿਹੜੇ ਬੱਚਿਆਂ ਦੇ ਕੋਲ ਆਪਸ਼ਨ ਐਗਜ਼ਿਸਟ ਨਹੀਂ ਕਰ ਰਹੀ ਤੇ ਵਰਕ ਪਰਮਿਟ ਐਲਐਮਆਈਏ ਵੀ ਕੋਈ EMPLOYER ਨਹੀਂ ਦੇ ਰਿਹਾ ਉਹਨਾਂ ਨੂੰ, ਪੀਐਨਪੀ ਦੇ ਵਿੱਚ ਵੀ ਕੋਈ EMPLOYER help ਨਹੀਂ ਕਰ ਰਿਹਾ, ਸਕੂਲ ਜਾਣ ਦੇ ਵਿੱਚ ਉਹਨਾਂ ਨੂੰ ਕੋਈ ਫਾਇਦਾ ਨਜ਼ਰ ਨਹੀਂ ਆ ਰਿਹਾ, ਉਹ ਆਪਣੀ ਐਜੂਕੇਸ਼ਨ ਨੂੰ ਇਨਹੈਂਸ ਨਹੀਂ ਕਰਨਾ ਚਾਹੁੰਦੇ, going rather than going back to the parent country, ਯੂਰਪ ਦੇ ਵਿੱਚ ਅੱਜ ਵੀ ਆਪਸ਼ਨ ਐਗਜ਼ਿਸਟ ਕਰਦੀਆਂ ਪਈਆਂ, ਐਂਡ ਯੂਰਪ ਦੇ ਵਿੱਚ ਜਰਮਨ ਦੇ ਵਿੱਚ ਵੀ ਆਪਸ਼ਨਸ ਹੈਗੀਆਂ, ਆਸਟਰੀਆ ਦੇ ਵਿੱਚ ਵੀ ਹੈਗੀਆਂ, ਚੈੱਕ ਦੇ ਵਿੱਚ ਵੀ ਹੈਗੀਆਂ, ਸਵੀਡਨ ਦੇ ਵਿੱਚ ਵੀ ਹੈਗੀਆਂ, ਡੈਨਮਾਰਕ ਦੇ ਵਿੱਚ ਵੀ ਹੈਗੀਆਂ, ਹਾਲੈਂਡ ਦੇ ਵਿੱਚ ਵੀ ਹੈਗੀਆਂ, ਲਿਥੂਆਨੀਆ ਦੇ ਵਿੱਚ ਵੀ ਹੈਗੀਆਂ, ਲਿਥੂਆਨੀਆ ਦੇ ਵਿੱਚ ਵੀ ਹੈਗੀਆਂ, ਪੋਲੈਂਡ ਦੇ ਵਿੱਚ ਵੀ ਹੈਗੀਆਂ।
ਜੀ। ਜੀ। ਜੀ।
ਐਂਡ ਜਿਹੜੀਆਂ ਸਾਡੇ ਕੋਲ ਇਸ ਟਾਈਮ ਤੇ ਆਪਸ਼ਨਸ ਇਹਨਾਂ ਸਾਰੀਆਂ ਕੰਟਰੀਜ਼, ਯੂਰੋਪੀਅਨ ਕੰਟਰੀਜ਼ ਦੀਆਂ ਹੈਗੀਆਂ, ਉਹ ਲੇਬਰ ਦੀਆਂ ਵੀ ਹੈਗੀਆਂ, ਵੇਅਰ ਹਾਊਸ ਵਰਕਰਸ ਦੀਆਂ ਵੀ ਹੈਗੀਆਂ, ਟਰੱਕ ਡਰਾਈਵਰਸ ਦੀਆਂ ਵੀ ਆਪਸ਼ਨਸ ਹੈਗੀਆਂ, IT workers ਦੀ ਵੀ ਹੈਗੀਆਂ, ਕੁਕ ਸ਼ੈਫਸ ਦੀਆਂ ਵੀ ਹੈਗੀਆਂ, ਸਰਵਰਸ ਦੀਆਂ ਵੀ ਆਪਸ਼ਨਸ ਹੈਗੀਆਂ। ਸੋ ਬੇਇੰਤਹਾ ਆਪਸ਼ਨਸ ਹੈਗੀਆਂ। ਸੋ ਉਸ ਆਪਸ਼ਨ ਦੇ ਵਿੱਚ ਵੀ ਜੇ ਤੁਸੀਂ ਕੰਸੀਡਰ ਕਰਨਾ ਚਾਹੋ refugee, think ten times before you put that application in. ਨਾ ਲਗਾਇਆ ਜੇ, because ਉਹ ਐਪਲੀਕੇਸ਼ਨ ਤੁਹਾਨੂੰ ਕਿਤੇ ਨਹੀਂ ਲੈ ਕੇ ਜਾਣ ਵਾਲੀ ਐਂਡ ਉਸ ਤੋਂ ਬਾਅਦ ਤੁਹਾਡੀ ਬਾਕੀ ਸਾਰੀ ਕੰਟਰੀਜ਼ ਦੀਆਂ ਵੀ ਆਪਸ਼ਨਸ ਖਤਮ ਹੋ ਜਾਣੀਆਂ। ਸੋ ਆਪਸ਼ਨ ਜੇ ਡਿਸਕਸ ਕਰਨਾ ਚਾਹੁੰਦੇ ਹੋ ਤਾਂ ਇੱਕ ਵਾਰੀ ਆਈਸੀਸੀ ਇਮੀਗ੍ਰੇਸ਼ਨ ਦੇ ਆਫਿਸ ਦੇ ਵਿੱਚ ਆ ਕੇ ਡਿਸਕਸ ਕਰੋ, ਜੇ ਤੁਹਾਡੇ ਸਾਰੇ ਦਰਵਾਜ਼ੇ ਤੁਹਾਡੇ ਵਾਸਤੇ ਬੰਦ ਹੋ ਚੁੱਕੇ ਨੇ ਤਾਂ।
ਜੀ, ਤੇ ਸਰ, ਇਹਦੇ ਨਾਲ ਹੀ ਕੁਝ ਪ੍ਰੋਵਿੰਸਸ ਦੇ ਵੱਲੋਂ ਆਪਣੇ ਪ੍ਰੋਗਰਾਮਸ ਨੇ ਜਿਹੜੇ ਉਹ ਵੀ ਬੰਦ ਕੀਤੇ ਜਾ ਰਹੇ ਨੇ। ਰੀਸੈਂਟਲੀ ਬੀਸੀ ਦੇ ਵੱਲੋਂ ਆਪਣਾ ਇੰਟਰਨੈਸ਼ਨਲ ਸਟੂਡੈਂਟ ਸਟਰੀਮ ਬੰਦ ਕਰ ਦਿੱਤੀ ਗਈ ਹੈ ਤੇ ਨੋਵਾ ਸਕੋਸ਼ੀਆ ਤੋਂ ਵੀ ਖਬਰ ਸੁਣ, ਨਿਊ ਬ੍ਰੰਸਵਿਕ ਤੋਂ ਵੀ ਖਬਰ ਸੁਣਨ ਨੂੰ ਮਿਲ ਰਹੀ ਹੈ। ਉਹਦੇ ਬਾਰੇ ਵੀ ਅਪਡੇਟ ਦੇ ਦਿਓ।
ਬਿਲਕੁਲ, ਬ੍ਰਿਟਿਸ਼ ਕੋਲੰਬੀਆ ਦੀ ਜਿਹੜੀ ਇੰਟਰਨੈਸ਼ਨਲ ਗ੍ਰੈਜੂਏਟ ਸਟਰੀਮ ਸੀਗੀ, ਉਹ ਉਹਨਾਂ ਨੇ ਜੁਲਾਈ ਦੇ ਵਿੱਚ ਹੀ ਅਨਾਉਂਸ ਕਰ ਦਿੱਤਾ ਸੀਗਾ that they will be closing that stream. ਸੋ ਉਹਦਾ ਲਾਸਟ ਡਰਾਅ ਨਵੰਬਰ ਦਾ ਆ ਚੁੱਕਾ ਹੈਗਾ। ਸੋ ਹੁਣ ਅਗਲੇ ਸਾਲ ਦੇ ਵਿੱਚ ਨਵੀਆਂ ਸਟਰੀਮਸ ਦੇ ਉੱਤੇ ਡਰਾਜ਼ ਆਣਗੇ। ਉਹ ਨਵੀਆਂ ਸਟਰੀਮਸ ਕਿਹੜੀਆਂ ਹੈਗੀਆਂ? Bachelor stream, master stream and P H D stream. ਸੋ ਜਿਸ ਤਰ੍ਹਾਂ ਓਨਟਾਰੀਓ ਦੀਆਂ ਸਟਰੀਮਸ ਐਗਜ਼ਿਸਟ ਕਰ ਰਹੀਆਂ, ਉੱਥੇ ਹੀ ਬ੍ਰਿਟਿਸ਼ ਕੋਲੰਬੀਆ ਵੀ ਸੇਮ ਫਾਰਮੈਟ ਦੇ ਉੱਤੇ ਜਾ ਰਿਹਾ। ਸੋ ਇਸ ਟਾਈਮ ਤੇ ਤੇ ਗੁਰਜੀਤ, ਆਲਮੋਸਟ ਸਾਰੇ ਪ੍ਰੋਵਿੰਸਸ ਦੇ P N P programs and Express Entry the quota almost done ਹੋ ਚੁੱਕਾ ਹੈ ਐਂਡ ਅਗਲੇ ਸਾਲ ਦਾ ਜਿਹੜਾ ਕੋਟਾ ਆ, ਉਹ ਇੱਕ ਲੱਖ ਐਪਲੀਕੈਂਟਸ ਦਾ ਵੈਸੇ ਹੀ ਘੱਟ ਹੈਗਾ।
ਜੀ।
ਸੋ ਇਸ ਸਾਲ ਜੇ ਚਾਰ ਲੱਖ ਪਚਾਸੀ ਹਜ਼ਾਰ ਨੂੰ ਇਮੀਗ੍ਰੈਂਟਸ ਨੂੰ ਟਾਰਗੇਟ ਕੀਤਾ, ਅਗਲੇ ਸਾਲ ਤਾਂ ਵੈਸੇ ਹੀ ਤਿੰਨ ਲੱਖ ਪਚਾਨਵੇਂ ਹਜ਼ਾਰ ਤੇ ਟਾਰਗੇਟ ਕਰਨਾ। ਇੰਟਰਨੈਸ਼ਨਲ ਸਟੂਡੈਂਟਸ ਵੀ ਘੱਟ ਨੰਬਰ ਦੇ ਵਿੱਚ ਹੈਗੇ। ਸੋ ਜਿਹੜੇ ਬੱਚੇ ਜਾਂ ਜਿਹੜੇ ਇੰਟਰਨੈਸ਼ਨਲ ਸਟੂਡੈਂਟਸ ਜਾਂ ਵਰਕਰਸ ਕੈਨੇਡਾ ਦੇ ਵਿੱਚ ਹੈਗੇ ਨੇ, you looking for options, ਇੱਕ ਵਾਰੀ ਆਈਸੀਸੀ ਇਮੀਗ੍ਰੇਸ਼ਨ ਤੇ ਆ ਕੇ ਆਪਣੀ ਆਪਸ਼ਨਸ ਜ਼ਰੂਰ ਡਿਸਕਸ ਕਰੋ। ਤੁਸੀਂ ਅਕ੍ਰੋਸ ਕੈਨੇਡਾ ਕਿਤੇ ਵੀ ਬੈਠੇ ਹੈਗੇ ਹੋ, ਤੁਹਾਡੀ ਕੰਸਲਟੇਸ਼ਨ ਸਾਡੇ ਨਾਲ ਐਬਸੋਲੂਟਲੀ ਫ੍ਰੀ ਹੈਗੀ ਹੈ। There is no cost to that consultation, and Ontario P N P and federal P N P are going crazy. ਕੋਈ ਵੀ ਇਹੋ ਜਿਹਾ ਡਾਕੂਮੈਂਟ, ਇਹੋ ਜਿਹੀ ਝੂਠੀ ਇਨਫੋਰਮੇਸ਼ਨ ਨਾ ਸਬਮਿਟ ਕਰਿਆ ਜੇ ਕਿ ਜਿਹੜੀ ਤੁਹਾਨੂੰ ਕੱਲ ਨੂੰ ਤੰਗ ਕਰਨ ਵਾਲੀ ਹੈ। ਹੋ ਸਕਦਾ ਉਹ ਝੂਠੀ ਇਨਫੋਰਮੇਸ਼ਨ ਤੁਹਾਡੇ ਤੇ ਪੰਜ ਸਾਲ ਦਾ ਬੈਨ ਵੀ ਲਗਾ ਦੇ। ਸੋ ਜਿੰਨੇ ਵੀ ਪੇਰੋਲ ਦਾ ਕੰਮ ਕਰਦੇ ਪਏ ਸੀਗੇ, ਖਾਸ ਕਰ ਅਮ, ਸਾਡੇ ਪ੍ਰੋਵਿੰਸ਼ੀਅਲ ਮਿਨਿਸਟਰ ਨੇ ਹਾਈਲਾਈਟ ਕੀਤਾ ਹੈ ਕਿ ਕੰਸਟਰਕਸ਼ਨ ਦੇ ਵਿੱਚ, ਟ੍ਰੇਡਸ ਦੇ ਵਿੱਚ ਬਹੁਤ ਸਾਰੀਆਂ ਧਾਂਦਲੀਆਂ ਹੋਈਆਂ ਹੈਗੀਆਂ। ਸੋ ਉਸ ਇਹੋ ਜਿਹੀ ਚੀਜ਼ ਨਾ ਕਰਿਆ ਜੇ ਕਿ ਹੋਰ ਸਖਤੀ ਇੰਟਰਨੈਸ਼ਨਲ ਸਟੂਡੈਂਟਸ ਦੇ ਉੱਤੇ ਆਵੇ ਜਾਂ ਉਹ ਵਰਕਰਸ ਦੇ ਉੱਤੇ ਆਵੇ ਜਿਹੜੇ ਪੋਸਟ ਗ੍ਰੈਡ ਵਰਕ ਪਰਮਿਟ ਦੇ ਉੱਤੇ ਜਾਂ ਡਿਪੈਂਡੈਂਟ ਵੀਜ਼ਾਸ ਤੇ ਕੰਮ ਕਰ ਰਹੇ ਨੇ।
Look for straight option ਜਿਹੜੀਆਂ ਤੁਹਾਡੇ ਵਾਸਤੇ ਵਰਕ ਕਰ ਸਕਦੀਆਂ। ਉਹਦੇ ਵਾਸਤੇ ਆ ਕੇ ਇੱਕ ਵਾਰੀ ਸਾਡੇ ਤੇ ਆਈਸੀਸੀ ਇਮੀਗ੍ਰੇਸ਼ਨ ਨਾਲ ਡਿਸਕਸ ਕਰ ਸਕਦੇ ਹੋ and we will guide you and suggest you the most appropriate route.
ਜੀ, ਤੇ ਸਰ, ਜਿਵੇਂ ਇੰਟਰਨੈਸ਼ਨਲ ਸਟੂਡੈਂਟਸ ਦੇ ਵੱਲੋਂ ਕਈ ਤਰ੍ਹਾਂ ਦੇ ਕ੍ਰਾਈਮ ਵੀ ਅਟੈਂਪਟ ਕੀਤੇ ਜਾਂਦੇ ਨੇ, ਤੇ ਜੇਕਰ ਉਹ ਫੜੇ ਜਾਂਦੇ ਨੇ, ਉਹਨਾਂ ਦੇ ਉੱਤੇ ਚਾਰजेस ਲੱਗ ਜਾਂਦੇ ਨੇ, ਤਾਂ ਕੀ ਉਹ ਇਹਨਾਂ ਦੀ ਇਮੀਗ੍ਰੇਸ਼ਨ ਤੇ ਇੰਪੈਕਟ ਹੋਊਗਾ ਉਹਦੇ ਨਾਲ?
ਇੱਕ ਸੌ ਪਰਸੈਂਟ ਹੋਏਗਾ ਜੀ।
ਓਕੇ।
ਉਹ ਨੈਗੇਟਿਵਲੀ ਇੰਪੈਕਟ ਹੋਏਗਾ ਐਂਡ ਉਹਨਾਂ ਦੀ ਪੀਆਰ ਲੈਣੀ ਹੋਰ ਡਿਫਿਕਲਟ ਹੋ ਜਾਏਗੀ। ਈਵਨ ਵਿਆਹ ਕਰਾ ਕੇ ਵੀ ਉਹਨਾਂ ਦੀ ਅਹ, ਕਿਸੇ ਪੀਆਰ ਜਾਂ ਸਿਟੀਜ਼ਨ ਨਾਲ ਵੀ ਵਿਆਹ ਹੁੰਦਾ, ਤਾਂ ਵੀ ਉਹਨਾਂ ਦੀ ਪੀਆਰ ਡਿਲੇਡ ਹੀ ਰਹੇਗੀ।
ਓਕੇ, ਮਤਲਬ ਉਹਨਾਂ ਦਾ ਜਿਹੜਾ ਬੈਕਗ੍ਰਾਉਂਡ ਚੈੱਕ, ਉਹਦੇ ਵਿੱਚ ਉਹ ਫਸ ਸਕਦੇ ਨੇ।
ਸੌ ਪਰਸੈਂਟ।
ਬਿਲਕੁਲ, ਤੇ ਨਾਲੇ ਸਰ, ਇਮੀਗ੍ਰੇਸ਼ਨ ਦੀ ਹੋਰ ਕੋਈ ਤੁਸੀਂ ਅਪਡੇਟ ਸਾਂਝੀ ਕਰਨਾ ਚਾਹੁੰਦੇ ਹੋ?
ਸਿਰਫ ਇੱਕੋ ਹੀ ਚੀਜ਼ ਕਰੂੰਗਾ ਕਿ ਇਮੀਗ੍ਰੇਸ਼ਨ ਨੂੰ ਲਾਈਟਲੀ ਨਾ ਲਓ। ਬਹੁਤ ਸਾਰੇ ਬਲੌਗਰਸ ਹੈਗੇ ਨੇ ਜਿਹੜੇ ਆਪ ਇਮੀਗ੍ਰੇਸ਼ਨ ਨਾਲ ਕੋਈ ਲੈਣਾ ਦੇਣਾ ਨਹੀਂ ਹੈਗਾ, ਕੋਈ ਐਕਸਪੀਰੀਅੰਸ ਨਹੀਂ ਹੈਗਾ, but they just try to post something. So ਕਿਸੇ ਕੰਸਲਟੈਂਟ, ਕਿਸੇ ਲਾਇਰ ਕੋਲ ਜਾ ਕੇ ਡਿਸਕਸ ਕਰੋ ਜਿਹੜਾ ਤੁਹਾਨੂੰ ਸਹੀ ਮਾਇਨੇ 'ਚ ਗਾਈਡ ਕਰ ਸਕੇ। ਸੀਸੀਆਈਸੀ ਦੇ ਜਿੰਨੇ ਵੀ ਕੰਸਲਟੈਂਟਸ ਹੈਗੇ ਨੇ, ਮੈਂਬਰਸ ਹੈਗੇ ਨੇ, ਉਹਨਾਂ ਨਾਲ ਡਿਸਕਸ ਕਰੋ। ਜਿਹੜੇ ਲਾਅ ਸੁਸਾਇਟੀ ਦੇ ਮੈਂਬਰਸ ਹੈਗੇ ਨੇ, ਉਹਨਾਂ ਨਾਲ ਡਿਸਕਸ ਕਰੋ and look for options. And I C C Immigration ਤੇ ਸਾਨੂੰ ਅਠਾਰਾਂ ਸਾਲ ਤੋਂ ਜ਼ਿਆਦਾ ਅਰਸਾ ਹੋ ਗਿਆ ਇਮੀਗ੍ਰੇਸ਼ਨ ਸਰਵਿਸਿਜ਼ ਪ੍ਰੋਵਾਈਡ ਕਰਦੇ ਹੋਏ ਆ and we get give out straight forward advice. ਜਿਹੜੀ ਚੀਜ਼ ਪੋਸੀਬਲ ਹੁੰਦੀ ਹੈ, ਤੁਹਾਨੂੰ ਦੱਸਦੇ ਹਾਂ। ਜਿਹੜੀ ਚੀਜ਼ ਨਹੀਂ ਹੁੰਦੀ, ਉਹ ਵੀ ਤੁਹਾਨੂੰ ਕਹਿੰਦੇ ਹਾਂ ਕਿ ਭਾਈ, ਟਾਈਮ ਤੇ ਪੈਸਾ ਖਰਾਬ ਨਾ ਕਰੋ। ਸੋ ਅੱਜ ਵੀ ਸਾਡੇ ਕੋਲ ਕੁਝ ਜੌਬ ਓਪਨਿੰਗਸ ਮੌਜੂਦ ਹੈਗੀਆਂ ਐਂਡ ਖਾਸ ਕਰ ਕੇਅਰ ਗਿਵਰਸ, ਜੇ ਤੁਸੀਂ ਮੈਡੀਕਲ ਬੈਕਗ੍ਰਾਉਂਡ ਦੇ ਵਿੱਚੋਂ ਹੈਗੇ ਹੋ, ਕੇਅਰ ਗਿਵਿੰਗ ਦੀ ਬੈਕਗ੍ਰਾਉਂਡ ਦੇ ਵਿੱਚੋਂ ਹੈਗੇ ਹੋ, ਨਰਸਿੰਗ ਦੀ ਬੈਕਗ੍ਰਾਉਂਡ ਦੇ ਵਿੱਚੋਂ ਹੈਗੇ ਹੋ, ਤਾਂ ਤੁਹਾਡੇ ਵਾਸਤੇ ਸਾਡੇ ਕੋਲ ਓਪਨਿੰਗਸ ਹੈਗੀਆਂ ਓਨਟਾਰੀਓ ਦੇ ਵਿੱਚ ਵੀ, ਨੋਵਾ ਸਕੋਸ਼ੀਆ ਦੇ ਵਿੱਚ ਵੀ, ਨਿਊ ਬ੍ਰੰਜ਼ਵਿਕ ਦੇ ਵਿੱਚ ਵੀ, ਐਂਡ ਇਹ EMPLOYERS ਤੁਹਾਨੂੰ ਪੀਐਨਪੀਜ਼ ਦੇ ਵਿੱਚ ਹੈਲਪ ਵੀ ਕਰ ਸਕਦੇ ਨੇ। ਸੋ ਆ ਕੇ ਸਾਨੂੰ ਮੁਲਾਕਾਤ ਕਰ ਲਓ। ਟਰੱਕ ਡਰਾਈਵਰ ਜਿਨ੍ਹਾਂ ਦੇ ਕੋਲ ਤਿੰਨ ਸਾਲ ਦਾ ਜ਼ਿਆਦਾ ਐਕਸਪੀਰੀਅੰਸ ਹੈਗਾ, ਉਹਨਾਂ ਦੀ ਸਾਡੇ ਕੋਲ ਓਪਨਿੰਗਸ ਹੈਗੀਆਂ। ਇਨਸੂਲੇਸ਼ਨ, ਸੋ ਕੰਸਟਰਕਸ਼ਨ ਦੇ ਵਿੱਚ ਜਿਹੜੀ ਇਨਸੂਲੇਸ਼ਨ ਯੂਜ਼ ਹੁੰਦੀ ਹੈਗੀ ਹੈ, ਜੇ ਉਹਦਾ ਉਹਦਾ ਚ ਐਕਸਪੀਰੀਅੰਸ ਹੈਗਾ, ਆ ਕੇ ਸਾਨੂੰ ਮੁਲਾਕਾਤ ਕਰ ਸਕਦੇ ਹੋ। ਮਕੈਨਿਕਸ, ਜੇ ਆਟੋ ਕਾਰ ਮਕੈਨਿਕ ਹੈਗੇ ਹੋ, ਟਰੱਕ ਮਕੈਨਿਕ ਹੈਗੇ ਹੋ, ਕੰਮ ਜਾਣਦੇ ਹੋ, ਹੈਲਪਰ ਦਾ ਕੰਮ ਕਰ ਸਕਦੇ ਹੋ, ਗਲਾਸ ਟੈਕਨੀਸ਼ੀਅਨ ਹੈਗੇ ਹੋ, ਤੇ ਆ ਕੇ ਸ- ਮੁਲਾਕਾਤ ਕਰ ਲਓ। We might have options for you. ਜੇ ਤੁਹਾਡੇ ਕੋਲ ਟਰੱਕਿੰਗ ਦੀ ਰਿਪੇਅਰ ਦਾ ਕੰਮ ਆਂਦਾ ਆ, ਬਾਡੀ ਰੀਫਰ ਰੀਫਰ ਰਿਪੇਅਰ ਦਾ ਜਾਂ ਟ੍ਰੇਲਰ ਰਿਪੇਅਰਸ ਦਾ ਕੰਮ ਆਂਦਾ, ਤੇ ਸਾਡੇ ਕੋਲ ਓਪਨਿੰਗਸ ਹੈਗੀਆਂ ਐਂਡ EMPLOYER ਤੁਹਾਨੂੰ ਪੀਐਨਪੀ ਦੇ ਵਿੱਚ ਹੈਲਪ ਵੀ ਕਰ ਸਕਦਾ। ਐਂਡ ਐਸੇ ਤਰ੍ਹਾਂ ਸਾਡੇ ਕੋਲ ਓਪਨਿੰਗਸ ਉਹਨਾਂ ਵਾਸਤੇ ਹੈਗੀਆਂ ਜਿਨ੍ਹਾਂ ਦੇ ਕੋਲ ਸਿਕਿਉਰਿਟੀ ਦਾ ਲਾਇਸੈਂਸ ਹੈਗਾ, ਨਾਲ ਦੀ ਨਾਲ ਯੂਜ਼ ਆਫ ਫੋਰਸ the licence ਹੋਵੇ ਤੇ ਆਰਮਸ ਐਂਡ ਐਮੂਨੀਸ਼ਨ the licence ਹੋਵੇ, ਐਂਡ ਇਹ ਵੀ ਪੀਐਨਪੀ ਅਪਰੂਵਡ EMPLOYER ਆ ਜਿਹੜਾ ਤੁਹਾਨੂੰ ਹੈਲਪ ਕਰ ਸਕਦਾ ਹੈ। ਸੋ ਆ ਕੇ ਡਿਸਕਸ ਕਰੋ, we might be in a position to suggest you the most appropriate route.
ਜੀ, ਤੇ ਆਣਾ ਕਿੱਥੇ ਆ ਤੇ ਕੰਟੈਕਟ ਡਿਟੇਲਸ ਉਹ ਵੀ ਸਾਂਝੇ ਕਰ ਦਿਓ।
ਜੀ ਬਿਲਕੁਲ, ਆਈਸੀਸੀ ਇਮੀਗ੍ਰੇਸ਼ਨ ਦਾ ਹੈੱਡ ਆਫਿਸ ਮਿਸਿਸਾਗਾ ਦੇ ਵਿੱਚ ਹੈਗਾ, ਇੱਕ ਇੱਕ ਤਿੰਨ ਸੱਤ ਡੇਰੀ ਰੋਡ ਈਸਟ, ਗਿਆਰਾਂ ਸੈਂਤੀ ਡੇਰੀ ਰੋਡ ਈਸਟ। ਸਾਡਾ ਫੋਨ ਨੰਬਰ ਹੈਗਾ ਜੀ ਨੌਂ ਜ਼ੀਰੋ ਪੰਜ four six one two four two four, nine zero five four six one one two four two four। WhatsApp number ਹੈਗਾ six four seven eight five zero nine thousand, six four seven ਅੱਠ ਪੰਜ ਜ਼ੀਰੋ ਨੌਂ ਹਜ਼ਾਰ ਤੇ ਈਮੇਲ ਆਈਡੀ ਹੈਗਾ info info at iccimmigration dot ca, info at iccimmigration dot ca।
ਜੀ, ਤੇ ਨਾਲ ਸਰ, ਅੱਜ ਦੇ ਪ੍ਰੋਗਰਾਮ ਲਈ ਇੰਨਾ ਹੀ। ਬਹੁਤ ਬਹੁਤ ਧੰਨਵਾਦ ਸਟੂਡੀਓ ਚ ਆਉਣ ਦੇ ਲਈ।
Thank you.
ਤਾਂ ਇਹ ਸੀ ਅੱਜ ਦਾ ਸਾਡਾ ਪ੍ਰੋਗਰਾਮ ਹਮਦਰਦ ਇਮੀਗ੍ਰੇਸ਼ਨ ਮੈਟਰਸ ਤੇ ਆਈਸੀਸੀ ਇਮੀਗ੍ਰੇਸ਼ਨ ਤੋਂ ਮਨੂ ਦੱਤਾ ਜੀ ਦੇ ਵੱਲੋਂ ਇਮੀਗ੍ਰੇਸ਼ਨ ਦੀਆਂ ਲੇਟੈਸਟ ਅਪਡੇਟਸ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਗਈਆਂ ਨੇ। ਉਮੀਦ ਹੈ ਤੁਹਾਨੂੰ ਇਹ ਵਧੀਆ ਲੱਗੀਆਂ ਹੋਣਗੀਆਂ। ਇਮੀਗ੍ਰੇਸ਼ਨ ਸੰਬੰਧੀ ਕੋਈ ਵੀ ਸਲਾਹ ਲੈਣੀ ਹੋਵੇ ਤਾਂ ਜ਼ਰੂਰ ਆਈਸੀਸੀ ਇਮੀਗ੍ਰੇਸ਼ਨ ਦੇ ਆਫਿਸ ਵਿਜ਼ਿਟ ਕਰ ਸਕਦੇ ਹੋ ਜਾਂ ਫਿਰ ਦਿੱਤੇ ਗਏ ਨੰਬਰਾਂ ਤੇ ਕਾਲ ਵੀ ਕਰ ਸਕਦੇ ਹੋ। ਫਿਲਹਾਲ ਸਾਡੇ ਅੱਜ ਦੇ ਇਮੀਗ੍ਰੇਸ਼ਨ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਬਣੇ ਰਹੋ ਹਮਦਰਦ ਟੀਵੀ ਦੇ ਨਾਲ। ਮੈਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।